ਨਾਨਕਸਰ ਦਾ ਕੱਖ ਨਹੀਂ ਵਿਗੜਨਾ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ।
ਅੱਛਾ, ਠੀਕ ਹੈ।
ਉੱਥੇ ਤਾਂ ਜਪ ਤਪ ਹੀ ਇੰਨਾ ਹੋ ਰਿਹਾ। ਜੇ ਮੈਂ ਇਹ ਗੱਲ ਕਹਾਂ ਵੀ ਨਾਨਕਸਰ ਨੇ ਹੀ ਸਾਰੀ ਦੁਨੀਆ ਨੂੰ ਬਚਾਇਆ ਹੋਇਆ, ਇਹ ਵੀ ਕੋਈ ਅਤਕਥ ਨਹੀਂ।
ਨਾਨਕਸਰ ਨੇ ਸਾਰੀ ਦੁਨੀਆ ਨੂੰ ਬਚਾਇਆ, ਪਰ ਹੁਣ ਨਾਨਕਸਰੀਆਂ ਨੂੰ ਮਹਿਰੋਂ ਕੋਲ ਕੌਣ ਬਚਾਊਗਾ? ਇੱਥੇ ਆਪਾਂ ਕਹਿ ਦਈਏ ਕਿ ਮੁਰਦਾ ਬੋਲੂ ਤੇ ਖੱਫਣ ਪਾੜੂ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਚੌਵੀ ਘੰਟੇ ਬਾਣੀ ਚੱਲਦੀ ਹੈ ਤੇ ਉਹ ਉੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ। ਗੁਰੂ ਸਾਹਿਬ ਨੇ ਆਪਣੇ ਹੱਥੀਂ ਉਹ ਸਥਾਨ ਬਣਾਇਆ ਜਿਹਦੇ ਬਾਰੇ ਬਾਣੀ ਕਹਿੰਦੀ ਹੈ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਉਹਨੇ ਦੁਨੀਆ ਨੂੰ ਨਹੀਂ ਬਚਾਇਆ, ਪਰ ਨਾਨਕਸਰ ਨੇ ਦੁਨੀਆ ਨੂੰ ਬਚਾਇਆ।
शाबाश बेटा, बहुत बढ़िया।
ਤੇ ਇਹ ਪਿੱਛੇ ਜੇ ਇਸ ਬਾਬੇ ਦੀਆਂ ਵੀ ਵੀਡੀਓ ਆਈਆਂ ਸੀ ਨਾ, ਤੇ ਬਾਅਦ ਚ ਮਾਫੀਆਂ ਮੰਗਦਾ ਫਿਰਦਾ ਸੀ, ਉਹ ਵੀ ਵੀਡੀਓ ਆਈ। ਤੇ ਕਹਿੰਦਾ ਜੇ ਮੈਂ ਝੂਠ ਨਾ ਬੋਲਾਂ ਤੇ ਨਾਨਕਸਰ ਨੇ ਹੀ ਸਾਰੀ ਦੁਨੀਆ ਨੂੰ ਬਚਾਇਆ, ਤੇਰੀ ਮਾਂ ਦਾ ਸਿਰ ਬਚਾਇਆ।
ਅਜਿਹੀ ਕੀ ਮਜਬੂਰੀ ਸੀ ਵੀ ਐਡਾ ਵੱਡਾ ਕਾਂਡ ਇਸ ਸਥਾਨ ਤੇ ਹੋ ਗਿਆ, ਉਹਦੇ ਬਾਰੇ ਤੁਸੀਂ ਚੁੱਪ ਕਿਉਂ ਰਹੇ? ਇਹ ਜ਼ਰੂਰ ਪੱਖ ਜਾਣਨਾ ਚਾਹੁੰਦਾ।
ਇਹ ਵੈਸੇ ਭੁਲੇਖਾ ਕਈਆਂ ਨੂੰ ਚੁੱਪ ਰਿਹਾ ਮੈਂ।
ਜੀ।
अच्छा, हमको सिखा रिया है।
ਹੂੰ।
ਮੈਨੂੰ ਸਵੇਰੇ ਨੌ ਵਜੇ ਪਤਾ ਲੱਗਾ ਵੀ ਆ ਉਹਦੀ ਜਿਹੜੀ ਗੱਲ ਬਾਹਰ ਨਿਕਲ ਆਈ ਹੈ।
ਜੀ
ਉਸੇ ਵਕਤ ਤੁਰੰਤ ਪੁਲਿਸ ਨੂੰ ਮੈਂ ਟੈਲੀਫੋਨ ਕੀਤੇ ਉਹਨਾਂ।
अरे झूठ बोल रहा है, ये झूठ बोल रहा है।
ਪੂਰੀ ਕੀਰਤਨੀਆ ਰਿਹਾ।
ਇਹ ਦੇਖੋ ਗੱਲਾਂ ਜਿਹੜੀਆਂ ਤੇ ਪੂਰੇ ਹਰ ਜਗ੍ਹਾ ਤੇ ਹਰ ਸੰਥਾਵਾਂ ਦੇ ਵਿੱਚ। ਅੱਜ ਦੀ ਗੱਲ ਕਰਦੇ, ਸਤਯੁਗ ਦਾ ਇਤਿਹਾਸ ਦੇਖ ਲਓ। ਸਤਯੁਗ ਦੇ ਵਿੱਚ ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏ ਹੋ ਗਏ, ਇੰਦਰ ਵਰਗੇ ਡੋਲ ਗਏ। ਉਦੋਂ ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ।
अरे कहना क्या चाहते हो?
ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜੇ ਕਿ- ਕਿਹਦਾ ਮਨ ਡੋਲ ਜਾਣਾ?
ਇਹਨੂੰ ਕਹਿੰਦੇ ਆ ਹੋਰ ਨੂੰ ਹੋਰੀ ਦੀ, ਅੰਨੇ ਨੂੰ ਡਗੋਰੀ ਦੀ। ਸਤਯੁਗ ਦੇ ਵਿੱਚ ਵੀ ਇਦਾਂ ਹੁੰਦਾ ਰਿਹਾ, ਫਲਾਨਾ ਰਿਸ਼ੀ ਡੋਲ ਗਿਆ। ਇਹਦਾ ਮਤਲਬ ਇਹ ਆ ਕਿ ਭਾਈ ਜੇ ਉਹ ਡੋਲ ਸਕਦੇ ਆ ਤੇ ਕੀ ਸਾਡਾ ਚਿੱਤ ਨਹੀਂ ਕਰਦਾ ਡੋਲਣ ਨੂੰ?
ਥੋੜੀ ਮਰਜ਼ਾਦਾ ਰੱਖੀਏ।
ਅੱਛਾ, ਠੀਕ ਹੈ।
ਅਸੀਂ ਵੀ ਤਾਂ ਬੰਦੇ ਹੀ ਆ, ਬਾਬੇ ਤੇ ਲੋਕਾਂ ਨੇ ਬਣਾਤੇ। ਕੋਈ ਗੱਲ ਨਹੀਂ, ਜੇ ਅਸੀਂ ਦੋ ਚਾਰ ਕਾਂਡ ਕਰ ਲਏ ਤੇ ਕੀ ਹੋਇਆ, ਦੁਨੀਆ ਦੇ ਨਾਲ ਹੀ ਆ। ਮੈਂ ਨਾ ਇੱਕ ਡੇਰੇ 'ਚ ਰਹਿੰਦਾ ਸੀ ਤੇ ਉਸ ਡੇਰੇ 'ਚ ਵੀ ਨਾ ਕੋਈ ਇੱਦਾਂ ਆਏ ਬਾਬੇ, ਜਿਨ੍ਹਾਂ ਨੂੰ ਉਸ ਡੇਰੇ 'ਚ ਰਹਿਣ ਵਾਲੇ ਲੋਕ ਪਹਿਲਾਂ ਮੱਥਾ ਟੇਕਦੇ ਰਹੇ ਤੇ ਬਾਅਦ 'ਚ ਉਹਨਾਂ ਨੂੰ ਉੱਥੋਂ ਕੁੱਟ ਕੇ ਵੀ ਕੱਢਿਆ ਉਹਨਾਂ ਨੇ। ਕਾਰਨ ਕੀ? ਬਸਤਰ ਪਾ ਲਏ ਨੇ। ਜਿੱਦਾਂ ਉਹ ਗੀਤ ਨਹੀਂ ਹੈ, ਜੋਗੀ ਕੱਪੜੇ ਰੰਗਾ ਲਏ ਮਨ ਕਿਉਂ ਨਹੀਂ ਰੰਗਿਆ। ਬਸਤਰ ਤਾਂ ਪਾ ਲਏ, ਪਰ ਇਹ ਆਪਣੇ ਆਪ ਨੂੰ ਉਹਨਾਂ ਬਸਤਰਾਂ ਦੇ ਅਨੁਸਾਰ ਢਾਲ ਨਹੀਂ ਸਕੇ। ਇਹਨਾਂ ਡੇਰਿਆਂ ਦੇ ਵਿੱਚ ਜੇ ਤੁਸੀਂ ਆਪਣੇ ਬੱਚਿਆਂ ਨੂੰ ਘੱਲਦੇ ਜੇ ਤੇ ਮੈਨੂੰ ਲੱਗਦਾ ਕਿ ਤੁਸੀਂ ਆਪ ਜ਼ਿੰਮੇਵਾਰ ਜੇ ਇਹਨਾਂ ਕੰਮਾਂ ਦੇ ਜਿਹੜੇ ਅੱਜ ਹੋ ਰਹੇ ਆ।
ਕਿਉਂਕਿ ਇਹ ਲੋਕ ਕਿਸੇ ਦੇ ਸਕੇ ਨਹੀਂ ਹੈਗੇ। ਤੇ ਗੁਰਬਾਣੀ ਕਹਿੰਦੀ ਹੈ ਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਅਸੀਂ ਤੇ ਚੋਲਾ ਵੇਖ ਕੇ ਉਹਨੂੰ ਬ੍ਰਹਮ ਗਿਆਨੀ ਕਹਿਣ ਲੱਗ ਪਏ, ਉਹਨੂੰ ਮੱਥੇ ਟੇਕਣ ਲੱਗ ਪਏ, ਜਾਂ ਕੋਈ ਸਥਾਨ ਜਿੱਥੇ ਮਹਾਂਪੁਰਸ਼ਾਂ ਨੇ ਭਗਤੀਆਂ ਕੀਤੀਆਂ ਕਿਸੇ ਨੇ ਪੁਰਾਣੇ, ਉਹਦੇ ਤੇ ਜਿਹੜਾ ਕੋਈ ਬਹਿ ਗਿਆ ਐਸੇ ਸਮਝ ਲੈ ਮਹਾਂਪੁਰਸ਼ ਹੀ ਆ। ਪਰ ਇਹ ਮਹਾਂਪੁਰਸ਼ ਨਹੀਂ ਨੇ, ਇਹ ਬਨਾਰਸੀ ਠੱਗ ਨੇ ਸਾਰੇ, ਇਹ ਹਰੀ ਦੇ ਸੰਤ ਨਹੀਂ ਨੇ। ਸੋ ਬੇਨਤੀ ਹੈ ਕਿ ਇਹਨਾਂ ਇਹੋ ਜਿਹੇ ਡੇਰਿਆਂ ਤੋਂ ਦੂਰ ਹੀ ਰਹੋ ਤੇ ਜਾਣਾ ਤੇ ਜਾਓ ਗੁਰੂ ਰਾਮਦਾਸ ਦੇ ਘਰ ਵਿੱਚ, ਜਾਣੇ ਤੇ ਜਾਓ ਗੁਰਦੁਆਰਾ ਬਾਬਾ ਸ਼ਹੀਦਾਂ, ਜਾਣਾ ਤੇ ਜਾਓ ਤਰਨਤਾਰਨ ਸਾਹਿਬ, ਅਨੰਦਪੁਰ ਸਾਹਿਬ ਜਿਹੜਾ ਸਾਡਾ ਘਰ ਹੈ। ਇਹਨਾਂ ਡੇਰਿਆਂ ਦਾ ਖਹਿੜਾ ਛੱਡੋ, ਕਿਉਂਕਿ ਇਹ ਸਾਧ ਸੁਧਰਨ ਵਾਲੇ ਬਿਲਕੁਲ ਨਹੀਂ ਹੈਗੇ। ਬਸ ਇਹ ਆ ਵੀ ਸਰਕਾਰਾਂ ਨੂੰ ਵੋਟਾਂ ਚਾਹੀਦੀਆਂ, ਵੋਟਾਂ ਦੇ ਕਰਕੇ ਇਹਨਾਂ ਦੇ ਨਾਲ ਖੜਦੇ ਆ। ਇਹ ਉਹਨਾਂ ਦੇ ਨਾਲ ਖੜਨ ਕਰਕੇ ਲੋਕਾਂ ਨੂੰ ਖੰਘਣ ਨਹੀਂ ਦਿੰਦੇ ਤੇ ਮਨਮਰਜ਼ੀਆਂ ਕਰਦੇ ਆ। ਬਾਜੋ ਲੋਕੋ, ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕੁਝ ਕਰ ਰਿਹਾ ਨਾ, ਜਿੰਨਾ ਵੀ ਹੋ ਸਕੇ ਉਸ ਦਾ ਸਾਥ ਦਿਓ, ਨਹੀਂ ਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ ਹੱਥ ਪਛਤਾਵਾ ਹੀ ਰਹਿ ਜਾਵੇ।
शाबाश बेटा, बहुत बढ़िया।